ਮਨਦੀਪ, ਆ ਤੇਰੇ ਮੂੰਹ ਤੇ ਇੰਨੇ ਨਿਸ਼ਾਨ ਜਿਹੇ ਹੋਏ ਪਏ ਨੇ, ਤੂੰ ਦਵਾਈ ਕਾਹਤੋਂ ਨਹੀਂ ਲੈਂਦੀ? ਕਿਸੇ ਡਾਕਟਰ ਨੂੰ ਦਿਖਾਇਆ, ਇਹਦਾ ਕੋਈ ਇਲਾਜ ਕਰਾ ਲੈ। ਸ਼ੁਭਨੀਤ ਨੂੰ ਦੇਖ ਲੈ, ਉਹਦੀ ਸਕਿਨ ਕਿੰਨੀ ਗਲੋ ਕਰਦੀ ਹੈ, ਕਿੰਨੀ ਪਿਆਰੀ ਲੱਗਦੀ ਹੈ ਉਹ। ਕੁੜੀ ਹੋਵੇ ਤਾਂ ਉਹਦੇ ਜਿਹੀ ਜੀ।
ਜੇ ਤੁਹਾਨੂੰ ਪਤਾ ਨਾ ਹੋਵੇ ਨਾ, ਤਾਂ ਮੈਂ ਦੱਸ ਦਿੰਨੀ ਆ ਕਿ ਹਰੇਕ ਦੀ ਸਕਿਨ ਨਾ ਅਲੱਗ-ਅਲੱਗ ਟਾਈਪ ਦੀ ਹੁੰਦੀ ਆ, ਤੇ ਬਾਕੀ ਆਪਣੇ ਰੋਜ਼ ਦੇ ਰੂਟੀਨ ਤੇ ਵੀ ਡਿਪੈਂਡ ਕਰਦਾ ਕਿ ਆਪਾਂ ਕੀ ਖਾ ਰਹੇ ਆ, ਕੀ ਪੀ ਰਹੇ ਆ ਤੇ ਕੀ ਮੂੰਹ ਤੇ ਲਗਾ ਰਹੇ ਆ।
ਅੱਛਾ, ਤਾਂ ਫਿਰ ਆ ਕੀ ਹੈ? ਇਹ ਖੁੱਲੇ ਖੁੱਲੇ ਕੱਪੜੇ, ਟੀ-ਸ਼ਰਟਾਂ ਪਾ ਕੇ ਬੈਠੀ ਰਹਿੰਦੀ ਹੈ। ਸੂਟ ਪਾਏਂਗੀ ਉਹ ਵੀ ਖੁੱਲਾ। ਕੋਈ ਢੰਗ ਦੇ ਕੱਪੜੇ ਵੀ ਪਾ ਲਿਆ ਕਰ ਕਦੇ। ਉਹ ਕੋਈ ਵਧੀਆ ਜੀ ਜੀਨ ਪਾ ਲਿਆ ਕਰ, ਸਾੜੀ ਪਾ ਲੈ, ਡਿਜ਼ਾਈਨਰ ਡਰੈਸ ਪਾ ਲੈ। ਉਹ ਤੂੰ ਮੇਰੀ ਘਰ ਵਾਲੀ ਐ, ਟੋਰ ਕੱਢ ਕੇ ਰੱਖਿਆ ਕਰ।
ਮੈਨੂੰ ਨਾ ਇਹ ਖੁੱਲੇ ਕੱਪੜੇ ਕੰਫਰਟੇਬਲ ਲੱਗਦੇ ਨੇ, ਤਾਂ ਕਰਕੇ ਮੈਂ ਇਹਨਾਂ ਨੂੰ ਪਾਉਣੀ ਆ। ਨਾਲੇ ਤੁਸੀਂ ਕੀ ਕਹਿ ਰਹੇ ਹੋ, ਜੀਨ ਪਾ ਲਿਆ ਕਰ, ਸਾੜੀ ਪਾ ਲਿਆ ਕਰ? ਉਹ ਜੀਨ ਸਾੜੀ ਪਾ ਕੇ ਕਿਹੜੇ ਘਰ ਦੇ ਕੰਮ ਹੁੰਦੇ ਨੇ? ਤੇ ਤੁਹਾਡੀ ਘਰ ਵਾਲੀ ਹੋਣ ਦਾ ਮਤਲਬ ਇਹ ਨਹੀਂ ਹੈਗਾ ਕਿ ਘਰੇ ਮੈਂ ਸਾਰਾ ਦਿਨ ਜੀਨਾਂ ਤੇ ਸਾੜੀਆਂ ਪਾ ਕੇ ਘੁੰਮੂੰਗੀ। ਉਹ ਤੁਹਾਡੇ ਨਾਲ ਨਾਲ ਮੈਂ ਜਾਣੀ ਜਾਨੀ ਆ, ਤੁਹਾਡੇ ਲਈ ਇੰਨਾ ਕਾਫੀ ਨਹੀਂ ਹੈਗਾ?
ਉਹ ਤੇਰੇ ਕੋਲ ਤਾਂ ਨਾ ਹਰ ਸਵਾਲ ਦਾ ਜਵਾਬ ਹੁੰਦਾ ਹੈ, ਤੇ ਅੱਗੇ ਬੋਲਣਾ ਤੇਰੀ ਆਦਤ ਹੀ ਬਣ ਗਈ। ਉਹ ਚੱਲ ਠੀਕ ਹੈ, ਨਹੀਂ ਪਾ ਸਕਦੀ ਜੀਨ, ਨਹੀਂ ਪਾ ਸਕਦੀ ਸਾੜੀ, ਪਰ ਮੇਕਅਪ, ਉਹ ਮਾੜਾ ਮੋਟਾ ਮੇਕਅਪ ਤਾਂ ਕਰ ਸਕਦੀ ਹੈ, ਇਹਦੇ ਵਿੱਚ ਕੀ ਖਰਾਬੀ ਹੈ?
ਭਲਾ ਹੈਵੀ ਮੇਕਅਪ ਕਰਕੇ ਕੌਣ ਕਰਦਾ ਘਰ ਦੇ ਕੰਮ? ਉਹ ਜੇ ਮੈਂ ਕਰ ਵੀ ਲਵਾਂਗੀ ਤਾਂ ਮੇਰੀ ਸਕਿਨ ਤਾਂ ਹੋਰ ਖਰਾਬ ਹੋ ਜਾਊਗੀ।
ਅੱਛਾ, ਹੁਣ ਮੈਡਮ ਜੀ ਦੀ ਮੇਕਅਪ ਨਾਲ ਸਕਿਨ ਖਰਾਬ ਹੋ ਜਾਊਗੀ। ਉਹ ਪਹਿਲਾਂ ਕਿਹੜੀ ਤੇਰੀ ਬਾਹਲੀ ਵਧੀਆ ਹੈ।
ਨਾ ਤੁਹਾਡੀ ਪ੍ਰੋਬਲਮ ਕੀ ਆ? ਤੁਸੀਂ ਮੈਨੂੰ ਸਾਫ਼-ਸਾਫ਼ ਕਹਿ ਦਿਓ ਕਿ ਤੁਹਾਨੂੰ ਹੁਣ ਮੈਂ ਚੰਗੀ ਨਹੀਂ ਲੱਗਦੀ। ਨਾਲੇ ਇਹ ਪ੍ਰੋਬਲਮ ਨਾ ਤੁਹਾਡੇ ਸਿਰਫ ਕੱਲਿਆਂ ਦੀ ਨਹੀਂ ਹੈਗੀ, ਇਹ ਪ੍ਰੋਬਲਮ ਸਾਰੇ ਪਤੀਆਂ ਦੀ ਆ ਕਿ ਉਹਨਾਂ ਨੂੰ ਆਪਣੀ ਘਰ ਵਾਲੀ ਨਾ ਚੰਗੀ ਨਹੀਂ ਲੱਗਦੀ। ਉਹਨਾਂ 'ਚ ਤੁਸੀਂ ਸੌ ਕਮੀਆਂ ਕੱਢ ਦਿੰਦੇ ਹੋ, ਪਰ ਦੂਜੇ ਦੀਆਂ ਘਰ ਵਾਲੀਆਂ ਤੁਹਾਨੂੰ ਬਹੁਤ ਚੰਗੀਆਂ ਲੱਗਦੀਆਂ ਨੇ, ਸੋਹਣੀਆਂ ਲੱਗਦੀਆਂ ਨੇ, ਪਿਆਰੀਆਂ ਲੱਗਦੀਆਂ ਨੇ। ਤੇ ਤੁਸੀਂ ਮੇਕਅਪ ਦੀ ਗੱਲ ਕਰਦੇ ਹੋ, ਉਹ ਕਦੋਂ ਕਰਾਂ ਮੇਕਅਪ, ਇਹ ਵੀ ਤਾਂ ਮੈਨੂੰ ਦੱਸ ਦਿਓ। ਸਵੇਰੇ ਸਾਜਰੇ ਉੱਠਦੀ ਆਂ, ਜਵਾਕਾਂ ਦਾ ਨਾਸ਼ਤਾ ਤਿਆਰ ਕਰਦੀ ਆਂ, ਫਿਰ ਪੈਕ ਕਰਦੀ ਆਂ, ਫਿਰ ਜਵਾਕਾਂ ਨੂੰ ਉਠਾ ਕੇ ਉਹਨਾਂ ਨੂੰ ਤਿਆਰ ਕਰਦੀ ਆਂ, ਤੇ ਸਕੂਲ ਵੀ ਮੈਂ ਹੀ ਛੱਡ ਕੇ ਆਉਣੀ ਆ। ਉਹ ਸਕੂਲੋਂ ਛੁੱਟੀ ਹੋਣ ਤੇ ਲੈਣ ਵੀ ਉਹਨਾਂ ਨੂੰ ਮੈਂ ਹੀ ਜਾਂਦੀ ਆ, ਉਹਨਾਂ ਦਾ ਹੋਮਵਰਕ ਵੀ ਮੈਂ ਹੀ ਦੇਖਦੀ ਆ। ਤੁਸੀਂ ਤਾਂ ਇਹਦੇ 'ਚ ਮੇਰੀ ਕੋਈ ਮਦਦ ਨਹੀਂ ਕਰਾਉਂਦੇ। ਫਿਰ ਰਾਤ ਦਾ ਡਿਨਰ ਵੀ ਬਣਾਉਣਾ ਹੁੰਦਾ। ਹੁਣ ਤੁਸੀਂ ਦੱਸੋ ਵੀ ਮੈਂ ਮੇਕਅਪ ਕਦੋਂ ਕਰਾਂ? ਤੁਸੀਂ ਤਾਂ ਦੋ ਦੋ ਜਵਾਕ ਪੈਦਾ ਕਰਕੇ ਛੱਡਤੇ, ਪਰ ਤੁਹਾਨੂੰ ਪਤਾ ਵੀ ਆ ਵੀ ਉਹ ਕੀ ਖਾ ਪੀ ਰਹੇ ਨੇ, ਉਹ ਕੀ ਪੜ੍ਹਦੇ ਨੇ, ਕੀ ਉਹਨਾਂ ਦੇ ਸਬਜੈਕਟ ਨੇ, ਕਿਹੜੀ ਕਲਾਸ 'ਚ ਨੇ ਉਹ?
ਮਨਦੀਪ, ਸੌਰੀ ਯਾਰ।
ਮੈਂ ਨਾ ਮਨਦੀਪ, ਤੈਨੂੰ ਕਦੇ ਵੀ ਸਮਝਣ ਦੀ ਕੋਸ਼ਿਸ਼ ਨਹੀਂ ਕਰੀ। ਤੂੰ ਮੇਰਾ ਕਿੰਨਾ ਧਿਆਨ ਰੱਖਦੀ ਹੈ, ਮੇਰੇ ਬੱਚਿਆਂ ਦਾ ਧਿਆਨ ਰੱਖਦੀ ਹੈ ਤੇ ਮੇਰੇ ਘਰ ਨੂੰ ਵੀ ਸਾਂਭਦੀ ਹੈ, ਪਰ ਮੈਂ ਮੈਂ ਤੈਨੂੰ ਤਾਨੇ ਮਾਰ ਰਿਹਾ ਸੀਗਾ। ਐਦਾਂ ਨਹੀਂ ਕਰਨਾ ਚਾਹੀਦਾ ਸੀ ਮਨਦੀਪ ਮੈਨੂੰ ਤੇਰੇ ਨਾਲ। ਮੈਨੂੰ ਮਾਫ ਕਰ ਦੇ ਮਨਦੀਪ।
ਤੁਸੀਂ ਤਾਂ ਨਾ ਰਹਿਣ ਹੀ ਦਵੋ। ਅੱਜ ਮੇਰੇ ਤੋਂ ਮਾਫੀ ਮੰਗਦੇ ਹੋ ਤੇ ਕੱਲ ਨੂੰ ਮੇਰੀ ਹੋਈ ਬੁਰਾਈ ਕਰੋਗੇ। ਮੈਂ ਜਾਣੀ ਹੋਈ ਹਾਂ ਇੱਥੋਂ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਵੈਸੇ ਤਾਂ ਇਹ ਵੀਡੀਓ ਆਪਣੇ ਆਪ 'ਚ ਜੀ ਇੱਕ ਬਹੁਤ ਵੱਡਾ ਮੈਸੇਜ ਆ, ਪਰ ਮੈਂ ਕਹਿਣਾ ਚਾਹੁੰਦੀ ਆ ਕਿ ਕਦੇ ਵੀ ਆਪਣੀ ਘਰ ਵਾਲੀ ਦਾ ਕੰਪੈਰੀਜ਼ਨ ਦੂਸਰਿਆਂ ਨਾਲ ਨਾ ਕਰੋ। ਉਹ ਜਿਹੋ ਜਿਹੀ ਵੀ ਆ, ਤੁਹਾਡੇ ਲਈ ਬਹੁਤ ਚੰਗੀ ਆ, ਤੁਹਾਡਾ ਘਰ ਸਾਂਭਦੀ ਆ, ਸਾਰਾ ਦਿਨ ਕੰਮ ਕਰਦੀ ਹੈ ਜੀ, ਤੁਹਾਡੇ ਬੱਚਿਆਂ ਨੂੰ ਸਾਂਭਦੀ ਆ। ਇਹ ਕੰਮ ਕਰਨੇ ਨਾ ਉਹਦੇ ਲਈ ਆਸਾਨ ਨਹੀਂ ਹੁੰਦੇ ਹੈਗੇ। ਸੋ ਪਲੀਜ਼ ਆਪਣੀ ਘਰ ਵਾਲੀ ਨੂੰ ਡੀਮੋਟੀਵੇਟ ਨਾ ਕਰੋ, ਤੁਸੀਂ ਉਹਦਾ ਹੌਸਲਾ ਬਣੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ ਤੇ ਕਮੈਂਟਾਂ ਰਾਹੀਂ ਆਪਣੇ ਵਿਚਾਰ ਵੀ ਦੱਸਿਓ ਇਸ ਵੀਡੀਓ ਬਾਰੇ।
ਸ਼ੇਅਰ ਜ਼ਰੂਰ।
ਪੇਜ ਨੂੰ ਫੋਲੋ ਵੀ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ।